ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਸਵੇਰ ਦਾ ਟਾਈਮ ਆ, ਸਾਢੇ ਕੁ ਨੌ ਹੋਏ ਨੇ। ਆਪਾਂ ਜਾਨਵਰ ਜਿਹੜੇ ਆਪਾਂ ਛੱਡ ਲਏ ਸੀ, ਫੀਡ ਪਾਤੀ। ਸੋ ਅੱਜ ਆਪਾਂ ਆਂਡਿਆਂ ਦੀ ਕਲੈਕਸ਼ਨ ਦਿਖਾਵਾਂਗੇ ਤੁਹਾਨੂੰ ਕੀ ਆ ਆਪਣੀਆਂ ਮੁਰਗੀਆਂ ਨੇ ਕਿੰਨੇ ਆਂਡੇ ਦਿੱਤੇ ਕੱਲ੍ਹ ਸ਼ਾਮ ਨੂੰ। ਸੋ ਇੱਧਰ ਕਬੂਤਰ ਨੇ ਆਪਣੇ ਦਾਣਾ ਪਾਣੀ ਖਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਇੱਕ ਤਾਂ ਆਪਾਂ ਆਂਡਿਆਂ ਦੀ ਕਲੈਕਸ਼ਨ ਦਿਖਾਵਾਂਗੇ ਕਿ ਮੁਰਗੀਆਂ ਨੇ ਕਿੰਨੇ ਆਂਡੇ ਦਿੱਤੇ। ਸੋ ਦੂਸਰਾ ਜਿਹੜੀ ਗੱਲਬਾਤ ਆ ਉਹ ਇਹ ਆ ਕਿ ਫੀਡ ਬਾਰੇ ਦੱਸਾਂਗੇ ਕੀ ਗੱਲਬਾਤ, ਹੋਰ ਜਿਹੜੀ ਆਂਡੇ ਜ਼ਿਆਦਾ ਲੈਣ ਵਾਸਤੇ ਆਪਾਂ ਇਹਨਾਂ ਨੂੰ ਕੀ ਚੀਜ਼ ਪਾਉਣੇ ਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਸੋ ਆਜੋ ਆਪਾਂ ਸਾਰਿਆਂ ਨਾਲੋਂ ਪਹਿਲਾਂ ਖੁੱਡੇ ਚੋਂ ਆਂਡੇ ਦੇਖਦੇ ਹਾਂ ਕਿੰਨੇ ਦਿੱਤੇ ਨੇ ਕਿੰਨੇ ਨਹੀਂ। ਆਜੋ ਜੀ, ਫੀਡ ਆਪਾਂ ਨੇ ਪਾਤੀ ਸੀ ਇਹਨਾਂ ਨੂੰ। ਸੋ ਦੇਖਦੇ ਹਾਂ ਆਪਾਂ ਹੁਣ ਕੀ ਕੁਛ ਇਹਨਾਂ ਦਾ ਆਊਟਪੁੱਟ ਕਿਵੇਂ ਆ। ਲਓ ਜੀ, ਜਿਹੜੇ ਪੰਜ ਅੰਡੇ ਤਾਂ ਇੱਧਰ ਪਏ ਨੇ, ਇਹ ਖਾਨੇ 'ਚ ਪਏ ਨੇ, ਤੇ ਦੋ ਅੰਡੇ ਆਹ ਖਾਨੇ 'ਚ ਪਏ ਨੇ ਜੀ। ਤੇ ਬਾਕੀ ਜਿਹੜਾ ਖੁੱਡਾ ਉਹ ਖਾਲੀ ਆ ਬਿਲਕੁਲ। ਦੋਸਤੋ ਸੱਤ ਅੰਡੇ ਦਿੱਤੇ ਨੇ ਅੱਜ ਆਪਣੇ ਕੋਲ, ਸੱਤ ਹੀ ਟੋਟਲ ਮੁਰਗੀਆਂ ਨੇ ਤੇ ਸੱਤ ਅੰਡੇ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਸਾਰੀਆਂ ਮੁਰਗੀਆਂ ਨੇ ਅੰਡੇ ਦਿੱਤੇ ਨੇ। ਆਪਾਂ ਇਹਨਾਂ ਨੂੰ ਚੱਕ ਲਵਾਂਗੇ। ਲਓ ਜੀ, ਗਿਣਤੀ ਮਾਰੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਅੰਡੇ ਜਿਹੜੇ ਇਹ ਦਿੱਤੇ ਨੇ। ਕਈ ਵੀਰ ਸਵਾਲ ਕਰਦੇ ਨੇ ਕਿ ਸਾਡੀਆਂ ਮੁਰਗੀਆਂ ਅੰਡੇ ਨਹੀਂ ਦਿੰਦੀਆਂ ਜਾਂ ਤੁਹਾਡੀਆਂ ਮੁਰਗੀਆਂ ਕਿਵੇਂ ਅੰਡੇ ਦਿੰਦੀਆਂ ਨੇ। ਠੀਕ ਹੈ ਜੀ ਦੋਸਤੋ, ਇੱਕ ਤਾਂ ਇਹਨਾਂ ਦੀ ਜਿਹੜਾ ਫੀਡ ਆ ਉਹ ਜ਼ਰੂਰੀ ਹੈਗਾ ਕਿ ਆਪਾਂ ਕਿਹੜੀ ਫੀਡ ਪਾਉਣੇ ਆ, ਆਪਣਾ ਰੱਖ ਰਖਾਵ ਕਿਵੇਂ ਆ, ਆਪਾਂ ਕਿਹੜੀ ਬਰੀਡ ਰੱਖੀ ਹੋਈ ਹੈਗੀ। ਠੀਕ ਹੈ ਜੀ, ਇਹ ਤਿੰਨ ਚਾਰ ਚੀਜ਼ਾਂ ਬਾਰੇ ਖਾਸ ਧਿਆਨ ਰੱਖਣਾ ਹੁੰਦਾ, ਆਪਾਂ ਇਹਨਾਂ ਨੂੰ ਕਿਹੋ ਜਿਹਾ ਇਨਵਾਇਰਮੈਂਟ ਦੇ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀਆਂ ਮੁਰਗੀਆਂ ਨੇ ਉਹ ਲਗਭਗ ਡੇਲੀ ਆਂਡੇ ਦਿੰਦੀਆਂ ਨੇ, ਕਦੇ ਕੋਈ ਇੱਕ ਅੱਧੀ ਮੁਰਗੀ ਮਿਸ ਮਾਰ ਜਾਂਦੀ ਹੈ, ਨਹੀਂ ਡੇਲੀ ਆਂਡੇ ਦਿੰਦੀਆਂ ਨੇ। ਉਹਦਾ ਕਾਰਨ ਆ ਸਹੀ ਫੀਡ ਮੈਨੇਜਮੈਂਟ, ਸਹੀ ਰੱਖ ਰਖਾਵ, ਇਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ।
ਸੋ ਆਪਾਂ ਫੀਡ ਬਾਰੇ ਵੀ ਇੱਕ ਵੀਡੀਓ ਬਣਾਈ ਸੀ, ਕੱਲ੍ਹ ਅਪਲੋਡ ਕੀਤੀ ਸੀ, ਉਹ ਵੀਡੀਓ ਨੂੰ ਬਹੁਤ ਪਿਆਰ ਮਿਲ ਰਿਹਾ। ਸੋ ਤੁਸੀਂ ਉਹ ਜਾ ਕੇ ਵੀਡੀਓ ਵੀ ਦੇਖ ਸਕਦੇ ਹੋ ਜਿਹੜੇ ਵੀਰਾਂ ਨੇ ਨਹੀਂ ਦੇਖੀ ਵੀਡੀਓ। ਸੋ ਉਹ 'ਚ ਆਪਾਂ ਸਾਰਾ ਕੁਝ ਦੱਸਿਆ ਹੋਇਆ ਕਿ ਇਹਨਾਂ ਨੂੰ ਫੀਡ 'ਚ ਕੀ ਪਾਉਣਾ, ਕੀ ਮਿਕਸ ਕਰਨਾ, ਉਹਦੇ ਫਾਇਦੇ ਦੱਸੇ ਨੇ ਸਾਰੇ, ਠੀਕ ਆ ਜੀ। ਸੋ ਉਹ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉਹ 'ਚ ਆਪਾਂ ਸਾਰਾ ਪ੍ਰੋਪਰ ਜਿਹੜੀ ਗੱਲਬਾਤ ਦੱਸੀ ਆ। ਸੋ ਜੇ ਆਪਾਂ ਇਹਨਾਂ ਤੋਂ ਆਂਡੇ ਵਧੀਆ ਲੈਣਾ ਚਾਹੁੰਦੇ ਆ ਤਾਂ ਮੇਨ ਫੀਡ ਦੇ ਉੱਪਰ ਗੱਲ ਖੜ੍ਹੀ ਆ, ਆਪਾਂ ਫੀਡ ਇਹਨਾਂ ਨੂੰ ਕਿਹੜੀ ਪਾ ਰਹੇ ਹਾਂ। ਕਈ ਆਪਾਂ ਬਾਜ਼ਾਰ 'ਚੋਂ ਫੀਡ ਲੈ ਆਉਂਦੇ ਹਾਂ, ਉਹ ਇਹਨਾਂ ਨੂੰ ਫਿੱਟ ਨਹੀਂ ਬਹਿੰਦੀ, ਉਹਦੇ ਨਾਲ ਵੀ ਇਹ ਆਂਡੇ ਨਹੀਂ ਦਿੰਦੀਆਂ ਕਈ ਵਾਰ। ਸੋ ਇਹ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ। ਇਹਨਾਂ ਨੂੰ ਬਾਹਰ ਵੀ ਖੁੱਲ੍ਹੇ ਛੱਡਣਾ ਪੈਣਾ ਘੰਟਾ ਅੱਧਾ ਘੰਟਾ, ਜਿਵੇਂ ਤੁਸੀਂ ਦੇਖ ਸਕਦੇ ਹੋ ਆਪਾਂ ਬਾਹਰ ਛੱਡੇ ਹੋਏ ਨੇਗੇ। ਬਾਹਰ ਛੱਡ ਕੇ ਇਹ ਸਟਰੈਸ ਫਰੀ ਹੁੰਦੇ ਨੇਗੇ। ਜੇ ਆਪਾਂ ਇਹਨਾਂ ਨੂੰ ਖੁੱਡੇ 'ਚ ਤਾੜੀ ਰੱਖਾਂਗੇ ਤਾਂ ਵੀ ਉਹ ਵਧੀਆ ਗੱਲ ਨਹੀਂ ਹੁੰਦੀ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਬਾਹਰ ਵੀ ਇਹਨਾਂ ਨੂੰ ਘੰਟਾ ਅੱਧਾ ਘੰਟਾ ਛੱਡਦੇ ਹਾਂ। ਦੂਸਰੀ ਗੱਲ, ਜਦੋਂ ਆਪਾਂ ਨੇ ਬੱਚਾ ਲੈਣਾ ਸ਼ੁਰੂਆਤ 'ਚ, ਉਦੋਂ ਆਪਾਂ ਨੇ ਦੇਖਣਾ ਕਿ ਇਹ ਕਿਹੜੀ ਨਸਲ ਦਾ ਬੱਚਾ, ਕੀ ਗੱਲਬਾਤ ਆ, ਉਹ ਵੀ ਵਧੀਆ ਹੈਚਰੀ ਵਾਲੇ ਵੀਰ ਤੋਂ ਲਵੋ। ਅਤੇ ਕਈ ਵੀਰ ਧੋਖਾਧੜੀ ਕਰ ਜਾਂਦੇ ਨੇ, ਉਹ ਬੱਚਾ ਹੋਰ ਕਹਿ ਕੇ ਹੋਰ ਦੇ ਜਾਂਦੇ ਨੇ, ਉਹ ਕਾਫੀ ਟਾਈਮ ਤੱਕ ਆਂਡੇ 'ਤੇ ਨਹੀਂ ਆਉਂਦੇ। ਬਾਕੀ ਜੇ ਆਪਾਂ ਫੀਡ ਬਾਰੇ ਗੱਲ ਕਰੀਏ ਕਿ ਫੀਡ ਕਿੰਨੀ ਕੁ ਜ਼ਰੂਰੀ ਆ ਪਾਉਣੀ ਇਹਨਾਂ ਨੂੰ, ਆਪਾਂ ਉਹ ਵੀ ਗੱਲਬਾਤ ਕਰ ਦਿਆਂਗੇ। ਦੋਸਤੋ, ਜੇ ਤਾਂ ਆਪਣੇ ਕੋਲ ਹੈਗੀ ਆ ਫਰੀ ਰੇਂਜ, ਮਤਲਬ ਕਿ ਮੁਰਗੇ ਆਪਣੇ ਸਾਰਾ ਦਿਨ, ਮੁਰਗੇ ਮੁਰਗੀਆਂ ਸਾਰਾ ਦਿਨ ਖੁੱਲ੍ਹੇ 'ਚ ਘੁੰਮਦੇ ਨੇਗੇ, ਉਹ ਤਾਂ ਗੱਲ ਵੱਖਰੀ ਆ, ਫਿਰ ਤਾਂ ਇਹਨਾਂ ਨੂੰ ਫੀਡ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ। ਜਿਸ ਤਰ੍ਹਾਂ ਤੁਸੀਂ ਆਪਣਾ ਦੇਖ ਰਹੇ ਹੋ ਸੈਟਅਪ ਜਿਹੜਾ ਛੱਤ 'ਤੇ ਬਣਿਆ ਹੋਇਆ ਹੈਗਾ, ਇੱਥੇ ਇਹਨਾਂ ਨੂੰ ਕੋਈ ਜ਼ਿਆਦਾ ਨੈਚੁਰਲ ਚੀਜ਼ਾਂ ਨਹੀਂ ਮਿਲ ਰਹੀਆਂ, ਸੋ ਇਸ ਲਈ ਆਪਾਂ ਇਹਨਾਂ ਨੂੰ ਫੀਡ ਦਿੰਦੇ ਆਂਗੇ। ਫੀਡ ਕੋਈ ਮਾੜੀ ਚੀਜ਼ ਵੀ ਨਹੀਂ, ਫੀਡ 'ਚ ਸਾਰੇ ਗੁਣ ਹੁੰਦੇ ਨੇਗੇ, ਕੈਲਸ਼ੀਅਮ, ਵਿਟਾਮਿਨ ਅਤੇ ਜਿਹੜਾ ਇਹਨਾਂ ਨੂੰ ਬਿਮਾਰੀਆਂ ਤੋਂ ਲੜਨ ਦੀ ਸਮਰੱਥਾ ਦਿੰਦਾ ਜਿਹੜਾ, ਉਹ ਵੀ ਜਿਹੜੀਆਂ ਦਵਾਈਆਂ ਇਹਦੇ ਵਿੱਚ ਹੁੰਦੀਆਂ ਨੇ। ਸੋ ਜਿਹੜੇ ਵੀਰ ਛੱਤ 'ਤੇ ਰੱਖਦੇ ਨੇ ਜਾਂ ਫਰੀ ਰੇਂਜ ਨਹੀਂ ਰੱਖ ਸਕਦੇ, ਉਹ ਫੀਡ ਵੀ ਪਾ ਸਕਦੇ ਨੇ, ਕੋਈ ਜਿਹੜੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਫੀਡ ਕੋਈ ਮਾੜੀ ਚੀਜ਼ ਨਹੀਂ, ਜਿਹੜੇ ਨੈਚੁਰਲ ਪਾਲ ਸਕਦੇ ਉਹ ਬਹੁਤ ਵਧੀਆ ਗੱਲ ਆ। ਸੋ ਇਹ ਵੀ ਆਪਾਂ ਡਾਊਟ ਕਲੀਅਰ ਕਰਤਾ ਕਿ ਫੀਡ ਦੇ ਸਕਦੇ ਆਪਾਂ। ਅਗਰ ਆਪਾਂ ਫਾਰਮ ਫਾਰਮਿੰਗ ਪ੍ਰੋਪਰ ਕਰਦੇ ਹਾਂ, ਇਹਨਾਂ ਤੋਂ ਪ੍ਰੋਪਰ ਆਂਡੇ ਲੈਣੇ ਨੇ, ਤਾਂ ਆਪਾਂ ਨੂੰ ਫੀਡ ਇਹਨਾਂ ਨੂੰ ਪਾਉਣੀ ਹੀ ਪਾਉਣੀ ਪਊਗੀ। ਅਗਰ ਆਪਾਂ ਸ਼ੌਂਕ ਨੂੰ ਦੋ ਚਾਰ ਘਰੇ ਰੱਖਦੇ ਹਾਂ ਤਾਂ ਆਪਾਂ ਦਾਣੇ ਵਗੈਰਾ ਹੋਰ ਰੋਟੀਆਂ ਪਾ ਕੇ ਵੀ ਇਹਨਾਂ ਤੋਂ ਆਪਾਂ ਜਿਹੜੇ ਆਂਡੇ ਲੈ ਸਕਦੇ ਹਾਂ। ਅਤੇ ਇਸ ਤਰ੍ਹਾਂ ਆਪਾਂ ਇਹਨਾਂ ਦਾ ਰੱਖ ਰਖਾਵ ਕਰਨਾ ਗਾ। ਬਾਕੀ ਆਪਾਂ ਫੀਡ ਬਾਰੇ ਜਾਣਕਾਰੀ ਦੇਤੀ ਸੀ ਪਿਛਲੀ ਵੀਡੀਓ 'ਚ, ਤੁਸੀਂ ਜਾ ਕੇ ਦੇਖ ਸਕਦੇ ਹੋ।
ਦੀ ਅਗਲੀ ਗੱਲ ਆ, ਜੇ ਆਪਣੀਆਂ ਜਿਹੜੀਆਂ ਮੁਰਗੀਆਂ ਨੇ ਪ੍ਰੋਪਰ ਸ ਠੀਕ ਹੋਣਗੀਆਂ, ਬਿਮਾਰੀ ਰਹਿਤ ਹੋਣਗੀਆਂ, ਤਾਂ ਉਹ ਐਟੋਮੈਟਿਕ ਵਧੀਆ ਅੰਡੇ ਦੇਣਗੀਆਂ। ਅਗਰ ਆਪਣੀਆਂ ਮੁਰਗੀਆਂ ਬਿਮਾਰ ਨੇ, ਠੀਕ ਹੈ ਜੀ, ਜਾਂ ਕੁਛ ਹੋਰ ਆ, ਤੇ ਉਹ ਆਂਡੇ ਨਹੀਂ ਦਿੰਦੀਆਂ। ਸੋ ਆਪਾਂ ਨੂੰ ਜਿਹੜਾ ਇਹਨਾਂ ਦਾ ਰੱਖ ਰਖਾਅ ਬਿਲਕੁਲ ਸਹੀ ਕਰਨਾ ਪਊਗਾ, ਤਾਂ ਜੋ ਆਪਾਂ ਇਹਨਾਂ ਤੋਂ ਆਂਡਿਆਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵਧੀਆ ਢੰਗ ਨਾਲ ਲੈ ਸਕੀਏ। ਸੋ ਦੋਸਤੋ, ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਆ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਆ ਸਕੇ। ਜਿਹੜੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਉਸ ਵਿਸ਼ੇ ਦਾ ਕਮੈਂਟ ਕਰ ਦਿਆ ਕਰੋ ਕਿ ਇਸ ਵਿਸ਼ੇ 'ਤੇ ਸਾਨੂੰ ਵੀਡੀਓ ਚਾਹੀਦੀ ਆ, ਆਪਾਂ ਤੁਹਾਡੇ ਲਈ ਪ੍ਰੋਪਰ ਉਹੀ ਵੀਡੀਓ ਬਣਾ ਦਿਆ ਕਰਾਂਗੇ। ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਸੋ ਚੈਨਲ ਨਾਲ ਬਣੇ ਰਹੋ ਜੀ, ਵਧੀਆ ਵਧੀਆ ਕਮੈਂਟ ਕਰਦੇ ਰਹੋ। ਅਗਰ ਕੋਈ ਵੀਡੀਓ 'ਚ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਉਹ ਵੀ ਦੱਸਿਆ ਕਰੋ। ਇਹ ਗੱਲ ਨਹੀਂ ਵੀ ਵਧੀਆ ਗੱਲ ਹੀ ਤੁਸੀਂ ਕਹਿਣਾ ਵੀ ਨਾਈਸ। ਅਗਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਉਹ ਵੀ ਦੱਸ ਸਕਦੇ ਹੋ, ਆਪਾਂ ਉਹ 'ਚ ਆਪਾਂ ਸੁਧਾਰ ਕਰਾਂਗੇ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।